ਸਵਾਗਤ ਹੈ ਤੁਹਾਡਾ ਸਾਡੇ channel learning hub YouTube channel ਤੇ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੀਆਂ ਨਵੀਆਂ ਖਬਰਾਂ ਤੇ ਜੌਬਸ ਦੀ ਅਪਡੇਟ ਤੁਹਾਡੇ ਤੱਕ ਅਸੀਂ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋ ਸਕੀਏ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਵੇਂ ਕਿ ਟਾਈਟਲ ਤੁਸੀਂ ਦੇਖ ਹੀ ਚੁੱਕੇ ਹੋ, ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਰੂਲ ਬਾਰਾਂ ਦੇ ਵਿੱਚ ਸੋਧ ਕੀਤੀ ਹੈ। ਤਾਂ ਜੋ ਇਹ ਸੋਧ ਹੈ, ਸਰਪੰਚ ਤੇ ਪੰਚ ਦੀ ਚੋਣ ਪਹਿਲਾਂ ਜੋ ਰਾਜਨੀਤਿਕ ਪਾਰਟੀ ਦੇ ਜਿਹੜਾ ਲੋਗੋ ਸੀ, ਉਸ ਦੇ ਲੋਗੋ ਦੇ ਸਿਰ 'ਤੇ ਲੋਗੋ ਨੂੰ ਨਾਲ ਲੈ ਕੇ ਲੜੀ ਜਾਂਦੀ ਸੀਗੀ। ਜਿੱਦਾਂ ਕਿ ਉਦਾਹਰਨ ਦੇ ਤੌਰ 'ਤੇ ਆਪਾਂ ਦੇਖਦੇ ਹਾਂ, ਜਿਵੇਂ ਅਕਾਲੀ ਦਲ ਦੀ ਤੱਕੜੀ ਅਤੇ ਕਾਂਗਰਸ ਦਾ ਪੰਜਾ, ਇਸ ਤਰ੍ਹਾਂ ਜੋ ਉਹਨਾਂ ਦੇ ਲੋਗੋ ਸਨ, ਉਹਨਾਂ ਨੂੰ ਲੈ ਕੇ ਲੜੀ ਜਾਂ ਜਾਂਦੀ ਸੀ। ਪਰ ਹੁਣ ਇਸ ਵਿੱਚ ਸੋਧ ਕਰ ਦਿੱਤੀ ਗਈ ਹੈ। ਤਾਂ ਹੁਣ ਜੋ ਪੰਚ ਅਤੇ ਸਰਪੰਚ ਦੀਆਂ ਜੋ ਚੋਣਾਂ ਹੋਣਗੀਆਂ, ਇਸ ਵਾਰ ਚੋਣ ਕਮਿਸ਼ਨ ਵੱਲੋਂ ਉਹ ਪੰਚ ਅਤੇ ਸਰਪੰਚ ਨੂੰ ਆਪਣੇ ਆਪਣੇ ਜੋ ਲੋਗੋ ਚੋਣ ਕਮਿਸ਼ਨ ਦੁਆਰਾ ਜੋ ਦਿੱਤੇ ਜਾਣਗੇ। ਇਹ ਪੰਜਾਬ ਸਰਕਾਰ ਦੁਆਰਾ ਇਹ ਫੈਸਲਾ, ਇਹ ਸੋਧ ਕੀਤੀ ਗਈ ਹੈ ਤਾਂ ਕਿ ਪਿੰਡਾਂ ਦੇ ਵਿੱਚ ਪਾਰਟੀਆਂ ਦੀਆਂ ਧੜੇਬੰਦੀਆਂ ਨੂੰ ਲੈ ਕੇ ਲੜਾਈ ਝਗੜਾ ਨਾ ਹੋਵੇ, ਆਪਸ 'ਚ ਪਿਆਰ ਬਣਿਆ ਰਹੇ। ਤਾਂ ਤੁਹਾਨੂੰ ਇਹ ਰੂਲ, ਇਹ ਸੋਧ ਕਿੱਦਾਂ ਦਾ ਲੱਗਿਆ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ 'ਤੇ ਬਣੇ ਰਹੋ, ਸਬਸਕ੍ਰਾਈਬ ਕਰਿਓ। ਧੰਨਵਾਦ।